ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆ ਗਈ ਹਾਂ ਜੀ ਮੈਂ ਛੱਤ ਤੇ, ਆਪਣਾ ਰੋਜ਼ ਵਾਲਾ ਜਿਹੜਾ ਕੰਮ। ਤੇ ਕਦੀ ਕਦੀ ਮੈਂ ਵੀਡੀਓ ਪਾਉਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਮੈਂ ਵੀਡੀਓ ਨਹੀਂ ਪਾਉਂਦੀ ਕਿਉਂਕਿ ਕੰਮ ਤਾਂ ਆਪਾਂ ਰੋਜ਼ ਹੀ ਦੋ ਤਿੰਨ ਟਾਈਮ ਹੀ ਕਰਦੇ ਹਾਂ ਦਿਹਾੜੀ ਦੇ ਵਿੱਚ। ਤੇ ਇਹ ਮੈਂ ਜਿਹੜੇ ਗਰੋ ਬੈਗ ਸੀਗੇ ਪੁਰਾਣੇ, ਇਹਨਾਂ ਦੇ ਵਿੱਚੋਂ ਮੈਂ ਸਾਰਿਆਂ ਦੇ ਵਿੱਚੋਂ ਨਾ ਭਿੰਡੀਆਂ ਦੇ ਬੂਟੇ ਸੀਗੇ, ਕੁਛ ਮਿਰਚਾਂ ਦੇ ਸੀ, ਉਹ ਮੈਂ ਕੱਢ ਦਿੱਤੇ ਆ। ਤੇ ਹੁਣ ਆਪਾਂ ਮਿੱਟੀ ਨੂੰ ਦੁਬਾਰਾ ਬਣਾਵਾਂਗੇ। ਉਹਦੇ ਵਾਸਤੇ ਮੈਂ ਲੈ ਲਿਆ ਕੁਛ ਚਾਵਲ ਦਾ ਛਿਲਕਾ ਲੈ ਲਿਆ ਵਾ, ਤੇ ਕੁਛ ਮੈਂ ਇਸ ਤਰ੍ਹਾਂ ਵਿੱਚ ਜਿਹੜੀ ਆਹ ਪਾਥੀਆਂ ਸੀ ਨਾ, ਉਹਨਾਂ ਨੂੰ ਮੈਂ ਭੋਰ ਕੇ ਇਹਦੇ ਵਿੱਚ ਹੀ ਮੈਂ ਸਿੱਟ ਦਿੱਤਾ ਆ। ਤੇ ਹੁਣ ਮੈਂ ਇਹਨੂੰ ਸਾਰੀ ਨੂੰ ਪਹਿਲਾਂ ਗਰੋ ਬੈਗ ਜਿਹੜੇ ਉਹ ਢੇਰੀ ਕਰੂੰਗੀ, ਢੇਰੀ ਕਰਕੇ ਫਿਰ ਆਪਾਂ ਸਾਰਾ ਜਿਹੜਾ ਇਹਨੂੰ ਮਿਕਸ ਕਰਕੇ ਤੇ ਫਿਰ ਆਪਾਂ ਗਰੋ ਬੈਗ ਜਿਹੜੇ ਦੁਬਾਰਾ ਭਰਾਂਗੇ। ਤੇ ਇਹਦੇ ਵਿੱਚ ਮੈਂ ਲਗਾ ਰਹੀ ਹੈਗੀ ਆ ਭਿੰਡੀਆਂ ਦੇ ਬੀਜ, ਤੇ ਕੁਛ ਆਹ ਵਾਲੇ ਜਿਹੜੇ ਇੱਧਰ ਭਰੇ ਹੋਏ ਆ ਗਮਲੇ, ਇਹ ਵੀ ਮੈਂ ਖਾਲੀ ਕਰ ਦੇਣੇ ਆ। ਤੇ ਇਹਨਾਂ ਦੇ ਵਿੱਚ ਵੀ ਆਪਾਂ ਕੁਛ ਨਾ ਕੁਛ ਲਗਾਉਂਦੇ ਆ। ਇੱਕ ਮੈਂ ਕਰਨ ਇਹ ਡਰਮ ਲੈ ਕੇ ਆਈ ਆ ਦੋ ਸੌ ਲੀਟਰ ਦਾ। ਇਹਦੀ ਮੈਂ ਸਭ ਤੋਂ ਪਹਿਲਾਂ ਇੱਥੋਂ ਕਟਿੰਗ ਕਰੂੰਗੀ ਆਰੀ ਦੇ ਨਾਲ। ਇਹ ਮੈਂ ਆਰੀ ਲਿਆਈ ਆ, ਇਹਦੇ ਨਾਲ ਮੈਂ ਇੱਥੋਂ ਇਹਦੀ ਜਿਹੜੀ ਕਟਿੰਗ ਕਰ ਦੇਣੀ ਆ। ਜਿੰਨਾ ਕੁ ਡਰਮ ਤੁਹਾਨੂੰ ਚਾਹੀਦਾ ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਦੋ ਪਾਰਟ ਇਹਦੇ ਬਣਾਉਣੇ ਆ ਤਾਂ ਦੋ ਵੀ ਬਣਾ ਸਕਦੇ ਹੋ। ਇੱਥੋਂ ਆਪਾਂ ਕੱਟਾਂਗੇ ਤਾਂ ਇਹਦੇ ਦੋ ਪਾਰਟ ਬਣ ਜਾਣੇ ਆ, ਪਰ ਮੈਂ ਇੱਕ ਹੀ ਰੱਖਣਾ ਵਾ ਕਿਉਂਕਿ ਛੋਟੇ ਡਰਮ ਵਿੱਚ ਬੂਟਾ ਲਗਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਫਿਰ ਆਪਾਂ ਨੂੰ ਸਾਲ ਬਾਅਦ ਫੇਰ ਚੇਂਜ ਕਰਨਾ ਪੈਣਾ। ਤੇ ਮੇਰੇ ਹੁਣ ਫਲਾਂ ਵਾਲੇ ਬੂਟੇ ਤੁਸੀਂ ਦੇਖੋ ਸਾਰੇ ਹੀ ਵੱਡੇ ਹੋ ਚੁੱਕੇ ਆ। ਇਹਦੇ ਵਿੱਚ ਮੈਂ ਜਾਂ ਤਾਂ ਲਗਾਉਂਗੀ ਅਮਰੂਦ, ਜਾਂ ਮੈਂ ਇਹ ਸੰਤਰੇ ਦਾ ਵਾ, ਜਾਂ ਮੈਂ ਲਗਾਉਂਗੀ ਮਾਲਟੇ ਦਾ। ਜਿਹੜਾ ਬੂਟਾ ਸਭ ਤੋਂ ਵੱਡਾ ਹੋਇਆ ਉਹ ਮੈਂ ਇਹਦੇ ਵਿੱਚ ਲਗਾ ਦੇਣਾ ਵਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਕਰਦੇ ਹਾਂ ਕਟਿੰਗ। ਕਟਿੰਗ ਆਪਾਂ ਇਹਦੀ ਇੱਥੋਂ ਕਰਾਂਗੇ ਕਿਉਂਕਿ ਸਾਰਾ ਡਰਮ ਬਾਅਦ ਚ ਵੇਸਟ ਹੀ ਜਾਣਾ ਜਿਹੜਾ ਉੱਪਰਲਾ ਹਿੱਸਾ ਲੱਥ ਗਿਆ। ਤੇ ਇੱਥੋਂ ਮੈਂ ਇਹਦੀ ਕਟਿੰਗ ਕਰ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦੇ ਵਿੱਚ ਮਿੱਟੀ ਜਿਹੜੀ ਆ ਉਹ ਕਿਸ ਤਰ੍ਹਾਂ ਬਣਾਉਣੀ ਆ ਇੱਕ ਵੱਡੇ ਕਿੰਨੂ ਦੇ ਬੂਟੇ ਵਾਸਤੇ। ਗਰੋ ਬੈਗ ਸਾਰੇ ਭਰ ਲਏ ਆ ਮੈਂ ਇਸ ਤਰ੍ਹਾਂ, ਦੇਖੋ ਲਗਭਗ ਮੈਨੂੰ ਲੱਗਦਾ ਪੰਦਰਾਂ ਵੀਹ ਦੇ ਕਰੀਬ ਹੋਣੇ ਆ। ਤੇ ਸਾਰਿਆਂ ਦੇ ਵਿੱਚ ਆਪਾਂ ਭਿੰਡੀਆਂ ਦੇ ਬੂਟੇ ਹੀ ਲਗਾਉਣੇ ਆ ਹੁਣ। ਬਰਸਾਤ ਵਾਲੇ ਸੀਜ਼ਨ ਵਾਲੀਆਂ ਭਿੰਡੀਆਂ ਹੀ ਮੈਂ ਲਗਾਉਣੀਆਂ ਜ਼ਿਆਦਾ, ਕਿਉਂਕਿ ਵੇਲਾਂ ਵਾਲੇ ਜਿਹੜੇ ਬੂਟੇ ਆ ਉਹ ਇਹਨਾਂ ਇਹਨਾਂ ਗਰੋ ਬੈਗ ਦੇ ਵਿੱਚ ਨਹੀਂ ਹੁੰਦੇ। ਛੋਟੇ ਗਰੋ ਬੈਗ ਆ ਇਹ ਬਾਰਾਂ ਇੰਚੀ ਦੇ, ਇਹਦੇ ਵਿੱਚ ਮੈਂ ਭਿੰਡੀਆਂ ਲਗਾਉਂਗੀ। ਤੇ ਇੱਧਰ ਮੈਂ ਡਰਮ ਦੀ ਵੀ ਜਿਹੜੀ ਕਟਿੰਗ ਕਰ ਲਈ ਆ ਉੱਧਰਲੀ ਸਾਈਡ ਤੋਂ, ਤੇ ਇੱਧਰ ਮੈਂ ਲੱਗੀ ਆ ਹੁਣ ਇਹਦੇ ਥੱਲੇ ਜਿਹੜੇ ਛੇਕ ਕੱਢਣ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦੀ ਡਰਿਲ ਮਸ਼ੀਨ ਹੈਗੀ ਆ ਤਾਂ ਤੁਸੀਂ ਇਹਦੇ ਨਾਲ ਛੇਕ ਕਰ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਕੋਈ ਵੀ ਗਰਮ ਸੂਆ ਵਗੈਰਾ ਗੈਸ 'ਤੇ ਗਰਮ ਕਰਕੇ ਉਹਦੇ ਨਾਲ ਤੁਸੀਂ ਛੇਕ ਜਿਹੜੇ ਜ਼ਰੂਰ ਕਰੋ, ਜਿਹਦੇ ਵੀ ਤੁਸੀਂ ਬੂਟਾ ਲਗਾ ਰਹੇ ਹੋ, ਫਰੂਟ ਪਲਾਂਟ ਲਗਾ ਰਹੇ ਹੋ ਜਾਂ ਤੁਸੀਂ ਕੋਈ ਸਬਜ਼ੀ ਲਗਾ ਰਹੇ ਹੋ। ਛੇਕ ਜਿਹੜੇ ਕਰਨੇ ਬਹੁਤ ਹੀ ਜ਼ਰੂਰੀ ਆ। ਉਹਦੇ ਨਾਲ ਇੱਕ ਤਾਂ ਜਿਹੜੀ ਇਹਦੀ ਹਵਾ ਆਰ ਪਾਰ ਉਹ ਕ੍ਰੋਸ ਹੁੰਦੀ ਰਹਿੰਦੀ ਆ, ਵਿੱਚ ਗੈਸ ਵਗੈਰਾ ਨਹੀਂ ਬਣਦੀ ਮਿੱਟੀ ਦੇ ਵਿੱਚ। ਜ਼ਿਆਦਾ ਗਿੱਲੀ ਹੋਣ ਕਾਰਨ ਕਈ ਵਾਰੀ ਵਿੱਚ ਗੈਸ ਬਣ ਜਾਂਦੀ ਜਦੋਂ ਆਪਾਂ ਗੋਬਰ ਦੀ ਖਾਦ ਪਾ ਦਿੰਦੇ ਆ। ਉਹਦੇ ਨਾਲ ਜਿਹੜੀਆਂ ਬੂਟੇ ਦੀਆਂ ਜੜ੍ਹਾਂ ਹੁੰਦੀਆਂ ਨਾ, ਉਹ ਖਰਾਬ ਹੁੰਦੀਆਂ ਆ। ਗੈਸ ਦੇ ਗੈਸ ਦੇ ਵਿੱਚ ਤੁਸੀਂ ਕਦੀ ਹੱਥ ਲਾ ਕੇ ਦੇਖਿਓ, ਜਿੱਥੇ ਤੁਸੀਂ ਗੋਬਰ ਦੀ ਖਾਦ ਪਾਈ ਹੋਊਗੀ ਨਾ, ਤੇ ਮਿੱਟੀ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਹੁੰਦੀ ਆ। ਇਹਦੇ ਨਾਲ ਉਹ ਵੀ ਫਰਕ ਰਹਿੰਦਾ ਆ ਤੇ ਦੂਜਾ ਪਾਣੀ ਵਗੈਰਾ ਖੜਾ ਨਹੀਂ ਹੁੰਦਾ। ਇਹ ਮੈਂ ਸ਼ੇਕ ਕਰ ਲਏ ਆ। ਮਿੱਟੀ ਨੋਰਮਲ ਆਪਾਂ ਉਹੀ ਜੋ ਆਪਾਂ ਆਮ ਸਾਰਿਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਆ ਬਣਾਉਣੀ ਦੀ ਫਲ ਵਾਲੇ ਬੂਟਿਆਂ ਵਾਸਤੇ। ਸੱਠ ਪਰਸੈਂਟ ਮੈਂ ਮਿੱਟੀ ਲੈ ਲਈ ਆ ਤੇ ਵਿੱਚ ਤੀਹ ਪਰਸੈਂਟ ਜਿਹੜੀ ਮੈਂ ਪੱਤਿਆਂ ਦੀ ਖਾਦ ਪਾਈ ਆ, ਕਿਉਂਕਿ ਮੇਰੇ ਕੋਲ ਵਰਮੀ ਕੰਪੋਸਟ ਨਹੀਂ ਹੈਗੀ ਤੇ ਦੂਜਾ ਵਰਮੀ ਕੰਪੋਸਟ ਦਾ ਜਿਹੜਾ ਨਾ ਖਰਚਾ ਵਾ ਉਹ ਵੀ ਬਹੁਤ ਜ਼ਿਆਦਾ ਪੈ ਜਾਂਦਾ ਤੇ ਮੈਂ ਨਹੀਂ ਵਰਤਦੀ ਹੁੰਨੀ। ਫਿਰ ਵੀ ਤੁਸੀਂ ਦੇਖੋ ਮੇਰੇ ਫਲਾਂ ਵਾਲੇ ਬੂਟੇ ਕਿੰਨੇ ਸੋਹਣੇ ਆ, ਕਿਉਂਕਿ ਮੈਂ ਕਦੀ ਵੀ ਵਰਮੀ ਕੰਪੋਸਟ ਨਹੀਂ ਪਾਈ। ਮੇਰੇ ਕੋਲ ਪਾਥੀਆਂ ਪਈਆਂ ਆ, ਉਹਨਾਂ ਦਾ ਪਾਣੀ ਜਿਹੜਾ ਆ ਉਹ ਮੈਂ ਫੇਂ ਕੇ ਕੱਢ ਲੈਂਦੀ ਹੁੰਦੀ ਆ, ਤਾਂ ਉਹੀ ਮੈਂ ਬੂਟਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਅੰਦਾਜ਼ੇ ਨਾਲ ਆਪਾਂ ਪਾ ਦਈਦਾ। ਐਡਾ ਕੋਈ ਨਹੀਂ ਹੁੰਦਾ ਵੀ ਇੰਨਾ ਹੀ ਪਾਉਣਾ ਤੁਸੀਂ ਜਾਂ ਇੰਨਾ ਹੀ ਪਾਉਣਾ। ਥੋੜ੍ਹਾ ਥੋੜ੍ਹਾ ਅੰਦਾਜ਼ੇ ਦੇ ਨਾਲ ਤੁਸੀਂ ਸਾਰੇ ਬੂਟਿਆਂ ਨੂੰ ਹਫ਼ਤੇ ਪੰਦਰਾਂ ਦਿਨੀ ਪਾ ਦਿਆ ਕਰੋ। ਤੇ ਜੇ ਤੁਹਾਡੇ ਕੋਲ ਹੈਗੀ ਆ ਰੂੜੀ ਤਾਂ ਤੁਸੀਂ ਮਿਕਸ ਕਰ ਲਓ। ਵੈਸੇ ਸ਼ੁਰੂ ਦੇ ਵਿੱਚ ਰੂੜੀ ਨਾ ਪਾਓ ਤਾਂ ਜ਼ਿਆਦਾ ਵਧੀਆ ਰਹਿੰਦਾ ਆ, ਕਿਉਂਕਿ ਜਦੋਂ ਆਪਾਂ ਸ਼ੁਰੂ 'ਚ ਪਾਉਂਦੇ, ਉਹੀ ਮੈਂ ਤੁਹਾਨੂੰ ਦੱਸਿਆ, ਰੂੜੀ ਦੇ ਨਾਲ ਨਾ ਗੈਸ ਬਹੁਤ ਜ਼ਿਆਦਾ ਬਣਦੀ ਆ ਮਿੱਟੀ ਦੇ ਵਿੱਚ। ਮੈਂ ਭਿੰਡੀਆਂ ਦੇ ਬੂਟਿਆਂ ਦੇ ਵਿੱਚ ਪਾਈ ਸੀਗੀ ਰੂੜੀ ਕਾਫੀ ਸਾਰੀ, ਤੇ ਉਹ ਜਦੋਂ ਮੈਂ ਮਿੱਟੀ ਕੱਢੀ ਨਾ ਹੁਣ ਗਿੱਲੀ, ਤੇ ਇੰਨੀ ਜ਼ਿਆਦਾ ਮਤਲਬ ਗਰਮੈਸ਼ ਸੀ ਨਾ ਮਿੱਟੀ ਦੇ ਵਿੱਚ ਵੀ ਹੱਥ ਨੂੰ ਮਤਲਬ ਮਹਿਸੂਸ ਹੁੰਦੀ ਸੀ, ਤੇ ਇੱਕ ਸਮੈਲ ਵੀ ਬਹੁਤ ਜ਼ਿਆਦਾ ਗੰਦੀ ਉਹਦੇ ਵਿੱਚੋਂ ਆਉਂਦੀ ਆ, ਤੇ ਮੈਂ ਨਹੀਂ ਪਾਈ ਹੈਗੀ। ਤੇ ਆ ਫੰਗਸ ਲੱਗ ਰਹੀ ਆ, ਤੁਸੀਂ ਦੇਖੋ ਆ ਹੁਣ ਇਹਨੂੰ ਨਾ ਇੱਕ ਸਪਰੇਅ ਕਰਨੀ ਪੈਣੀ ਆ ਫੰਗੀਸਾਈਡ ਦੀ, ਖਾਸ ਤੌਰ ਤੇ ਜਿਹਨਾਂ ਕਿੰਨੂ, ਨਿੰਬੂ ਜਾਂ ਆਪਣੇ ਮੌਸਮੀ, ਸੰਤਰਾ ਵਗੈਰਾ ਜਿੰਨੇ ਵੀ ਸਿਟਰਸ ਪਲਾਂਟ ਹੁੰਦੇ ਉਹ ਲਗਾਏ ਹੋਏ ਆ। ਤੇ ਹੁਣ ਬਰਸਾਤ ਦੇ ਵਿੱਚ ਨਾ ਇਹਨੂੰ ਸਪਰੇਅ ਜ਼ਰੂਰ ਕਰ ਦਿਓ ਇੱਕ ਅੱਧੀ ਫੰਗੀਸਾਈਡ ਵਾਸਤੇ। ਕੋਪਰ ਦੀ ਕੋਈ ਵੀ ਤੁਸੀਂ ਲੈ ਲਓ ਫੰਗੀਸਾਈਡ, ਕੋਪਰ ਆਕਸੀਕਲੋਰਾਈਡ ਲੈ ਲਓ ਜਾਂ ਤੁਹਾਡੇ ਇਲਾਕੇ 'ਚੋਂ ਜਿਹੜਾ ਵੀ ਮਿਲਦਾ, ਪਰ ਤੁਸੀਂ ਕਰੋ ਜ਼ਰੂਰ। ਸਾਰਿਆਂ ਨੂੰ ਫੰਗਸ ਲੱਗ ਗਈ ਇਹ ਵਾਲੀ, ਤੁਸੀਂ ਦੇਖੋ ਹੁਣ ਇਹ ਮਾਲਟਾ ਆ, ਇਹ ਸੰਤਰਾ ਆ, ਇੱਧਰ ਕਿੰਨੂ ਆ, ਸਾਰਿਆਂ ਨੂੰ ਇਹ ਸੇਮ ਫੰਗਸ ਲੱਗੀ ਹੋਈ ਆ। ਤੇ ਹੁਣ ਆਪਾਂ ਡਰਮ ਭਰਦੇ ਆ। ਮਿੱਟੀ ਮੈਂ ਤੁਹਾਨੂੰ ਦੱਸਤਾ, ਸੱਠ ਪਰਸੈਂਟ ਮਿੱਟੀ, ਤੀਹ ਪਰਸੈਂਟ ਮੈਂ ਪੱਤਿਆਂ ਦੀ ਖਾਦ। ਜੇ ਕੁਛ ਹੋਰ ਹੋਵੇ ਮੇਰੇ ਕੋਲ ਪਿਆ, ਤੇ ਜਿਸ ਤਰ੍ਹਾਂ ਮੱਕੀ ਦਾ ਕੋਈ ਛਿਲਕਾ ਵਗੈਰਾ ਹੁੰਦਾ ਜਾਂ ਕੋਈ ਵੀ ਔਰਗੈਨਿਕ ਤੁਹਾਨੂੰ ਜੇ ਕੋਈ ਪੱਤੇ ਵਗੈਰਾ ਕੁਛ ਵੀ ਮਿਲਦਾ ਆ ਤਾਂ ਤੁਸੀਂ ਪਾ ਸਕਦੇ ਹੋ। ਨਹੀਂ ਤਾਂ ਤੁਸੀਂ ਸਿੰਪਲ ਮਿੱਟੀ ਲਓ, ਮਿੱਟੀ ਦੇ ਵਿੱਚ ਇੱਕ ਸਾਲ ਵਾਸਤੇ ਤੁਸੀਂ ਫਲ ਵਾਲਾ ਬੂਟਾ ਕੋਈ ਵੀ ਲਗਾ ਦਿਓ, ਜਿੱਦਾਂ ਦੀ ਵੀ ਤੁਹਾਡੀ ਮਿੱਟੀ ਹੈਗੀ ਆ ਤੁਹਾਡੇ ਇਲਾਕੇ ਦੀ, ਤੇ ਕੋਈ ਦਿੱਕਤ ਨਹੀਂ ਆਉਂਦੀ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਤੁਸੀਂ ਜਿਹੜੀ ਆ ਰੂੜੀ ਦੀ ਖਾਦ ਵਗੈਰਾ ਉਹ ਪਾਉਣੀ ਸਟਾਰਟ ਕਰ ਦਿਓ। ਤੇ ਸਰਦੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਗੁਡਾਈ ਜ਼ਰੂਰ ਕਰਦੇ ਰਹੋ ਬੂਟਿਆਂ ਦੀ, ਤਾਂ ਕਿ ਵਿੱਚ ਜਿਹੜਾ ਵੇਸਟ ਪਾਣੀ ਹੁੰਦਾ ਆ ਉਹ ਸੁੱਕਦਾ ਰਹੇ। ਇਸ ਤਰ੍ਹਾਂ ਨਾ ਇਹਨੂੰ ਮਿੱਟੀ ਨੂੰ ਇਸ ਤਰ੍ਹਾਂ ਅਦਲ ਬਦਲ ਜ਼ਰੂਰ ਕਰਦੇ ਰਹੋ। ਇਹਦੇ ਨਾਲ ਇੱਕ ਤਾਂ ਆਕਸੀਜਨ ਸਹੀ ਪਹੁੰਚਦੀ ਹੈ ਜੜ੍ਹਾਂ ਨੂੰ, ਤੇ ਦੂਜੀ ਜਿਹੜੀ ਮਿੱਟੀ ਹੈ ਨਾ ਉਹ ਛੇਤੀ ਸੁੱਕ ਜਾਂਦੀ ਆ। ਹੁਣ ਐਡਾ ਵੱਡਾ ਡਰਮ ਆ ਦੋ ਸੌ ਲੀਟਰ ਦਾ, ਤੇ ਬੂਟਾ ਇਹਦੇ ਵਿੱਚ ਹਜੇ ਆਪਣਾ ਛੋਟਾ ਆ, ਤੇ ਇਸ ਕਰਕੇ ਇਹਨੂੰ ਮਿੱਟੀ ਨੂੰ ਹਿਲਾਉਣਾ ਜਲਾਉਣਾ ਬਹੁਤ ਜ਼ਰੂਰੀ ਆ। ਤੇ ਹੁਣ ਮੈਂ ਪਹਿਲਾਂ ਬੂਟਾ ਲਗਾ ਲਵਾਂ, ਕਿਉਂਕਿ ਮੈਂ ਖੁਦ ਹੀ ਵੀਡੀਓ ਬਣਾ ਰਹੀ ਆ।
ਤੇ ਇਸ ਕਰਕੇ ਫਿਰ ਮੇਰੇ ਕੋਲ ਨਾਲ ਵੀਡੀਓ ਨਹੀਂ ਬਣਨੀ। ਸਭ ਤੋਂ ਪਹਿਲਾਂ ਮੈਂ ਹੁਣ ਡਰਮ ਭਰ ਲਵਾਂ ਮਿੱਟੀ ਦਾ। ਬੂਟਾ ਮੈਂ ਲਗਾਤਾ ਜੀ ਸੰਤਰੇ ਦਾ, ਇੱਕ ਕਿੰਨੂ ਲਗਾਤਾ, ਇਹ ਵਾਲਾ ਸੰਤਰਾ ਲਗਾਤਾ। ਤੇ ਸੰਤਰੇ ਨੂੰ ਫਰੂਟ ਜਿਹੜਾ ਤੁਸੀਂ ਸਾਰੇ ਜਾਣਦੇ ਹੋ ਤੀਜੇ ਸਾਲ ਹੀ ਲੱਗਦਾ ਆ, ਦੂਜਾ ਸਾਲ ਇਹਨੂੰ ਹੋ ਗਿਆ ਲੱਗੇ ਨੂੰ, ਤੇ ਉਮੀਦ ਆ ਕਿ ਆਉਂਦੇ ਸਾਲ ਜਿਹੜਾ ਇਹਨੂੰ ਫਲ ਲੱਗੂਗਾ। ਤੇ ਹੁਣ ਮੈਂ ਇਹਨੂੰ ਵੱਡੇ ਡਰਮ ਦੇ ਵਿੱਚ ਹੀ ਲਗਾਤਾ, ਦੋ ਸੌ ਲੀਟਰ ਦਾ ਇਹ ਵਾਲਾ ਹੈਗਾ ਡਰਮ। ਤੇ ਹੁਣ ਆਪਾਂ ਨੂੰ ਚੇਂਜ ਕਰਨ ਦੀ ਲੋੜ ਨਹੀਂ ਪੈਣੀ, ਜਿੰਨੀ ਵੀ ਲਾਈਫ ਹੋਏਗੀ ਇਹਦੇ ਵਿੱਚ ਹੀ ਇਹਦੀ ਨਿਕਲ ਜਾਣੀ ਆ। ਤੇ ਬਹੁਤ ਮਿੱਟੀ ਹੋ ਗਈ ਆ, ਹੈਵੀ ਹੋ ਗਿਆ ਡਰਮ। ਵੈਸੇ ਮੈਂ ਵਿੱਚ ਕਾਫੀ ਸਾਰੀ ਜਿਹੜੀ ਆਹ ਝੋਨੇ ਦਾ ਛਿਲਕਾ ਹੁੰਦਾ ਉਹ ਮੈਂ ਪਾਇਆ ਵਾ, ਪਰ ਫਿਰ ਵੀ ਮਿੱਟੀ ਦਾ ਭਾਰ ਹੋ ਹੀ ਜਾਂਦਾ, ਤੁਸੀਂ ਸਾਰੇ ਜਾਣਦੇ ਹੀ ਹੋ। ਉਮੀਦ ਆ ਆਪਾਂ ਨੂੰ ਵੀ ਆਉਂਦੇ ਸਾਰ ਜਿਹੜਾ ਫਲ ਵਾ ਆਪਣਾ ਕਾਫੀ ਲੱਗੂਗਾ ਉਹ। ਇਸ ਸਾਲ ਤਾਂ ਥੋੜ੍ਹਾ ਫਲ ਘੱਟ ਹੀ ਲੱਗਾ ਆ, ਕਿਉਂਕਿ ਆਪਾਂ ਇੱਧਰ ਉੱਧਰ ਨਾ ਗਮਲਿਆਂ ਸਾਰਿਆਂ ਨੂੰ ਹੀ ਅਦਲੀ ਬਦਲੀ ਕੀਤਾ ਸੀਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਛੱਤ ਇੱਦਾਂ ਲੱਗ ਰਹੀ ਆ ਵੀ ਜਿੱਦਾਂ ਥੱਲੇ ਜ਼ਮੀਨ 'ਤੇ ਹੀ ਗਾਰਡਨ ਬਣਿਆ ਹੋਵੇ। ਬਹੁਤ ਵੱਡੇ ਵੱਡੇ ਬੂਟੇ ਹੋ ਗਏ, ਸੱਤ ਸੱਤ ਅੱਠ ਅੱਠ ਫੁੱਟ ਦੇ ਕਰੀਬ ਸਾਰੇ ਹੋ ਗਏ ਆ। ਤੇ ਅੱਜ ਤਾਂ ਮੈਂ ਸਾਰੀ ਆਹੀ ਤੁਹਾਨੂੰ ਵੀਡੀਓ ਦਿਖਾ ਰਹੀ ਹਾਂ, ਇੱਕ ਅਪਡੇਟ ਹੀ ਦੇ ਰਹੀ ਹਾਂ ਆਪਣੇ ਫਰੂਟ ਪਲਾਂਟ 'ਤੇ। ਤੇ ਕੱਲ੍ਹ ਨੂੰ ਆਪਾਂ ਇਹਨਾਂ ਦੀ ਕੇਅਰ ਦੇ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਆਪਾਂ ਕੀ ਕਿਸ ਤਰ੍ਹਾਂ ਇਹਨਾਂ ਦੀ ਕੇਅਰ ਕਰਦੇ ਹਾਂ, ਕੀ ਕੀ ਇਹਨਾਂ ਨੂੰ ਪਾਉਂਦੇ ਹਾਂ, ਖਾਦ, ਫੰਗੀਸਾਈਡ ਤੇ ਜੋ ਵੀ ਆਪਾਂ ਮਤਲਬ ਸਾਰਾ ਵਰਤਦੇ ਹਾਂ, ਉਹ ਆਪਾਂ ਤੁਹਾਡੇ ਨਾਲ ਕੱਲ੍ਹ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਇਹ ਬਸ ਦੋ ਮੇਰੇ ਰਹਿ ਗਏ ਆ ਬਦਲਣ ਵਾਲੇ, ਤੇ ਇਹ ਵੀ ਮੈਂ ਕੱਲ੍ਹ ਬਦਲ ਦੇਣੇ ਆ। ਦੋ ਬੂਟੇ ਹਲੇ ਮੇਰੇ ਲੱਗੇ ਹੋਏ ਆ ਇਹਦੇ ਵਿੱਚ, ਜਿਹੜੇ ਸੀਮੈਂਟ ਤੇ ਭਾਰੀ ਪੋਟ ਹੁੰਦੇ ਨਾ ਉਹਨਾਂ ਦੇ ਵਿੱਚ। ਇਹ ਮੈਂ ਸਾਰੇ ਬਾਲਟੀਆਂ 'ਚ ਲਗਾਤੇ ਆ, ਕਿਉਂਕਿ ਓਨਾ ਮਿੱਟੀ ਦਾ ਭਾਰ ਹੁੰਦਾ ਓਨਾ ਹੀ ਗਮਲੇ ਦਾ ਭਾਰ ਹੋ ਜਾਂਦਾ ਛੱਤ 'ਤੇ। ਤਾਂ ਫਿਰ ਇਸ ਕਰਕੇ ਮੈਂ ਸਾਰੇ ਤੁਸੀਂ ਦੇਖੋ ਬਦਲ ਦਿੱਤੇ ਆ ਤੇ ਅੱਧੇ ਮੈਂ ਡਰੰਮਾਂ 'ਚ ਲਗਾਤੇ ਆ। ਤੇ ਹੌਲੀ ਹੌਲੀ ਮੈਂ ਇਸ ਤਰ੍ਹਾਂ ਦੋ ਦੋ ਤਿੰਨ ਤਿੰਨ ਡਰੰਮ ਲਿਆਣ ਕੇ ਚੇਂਜ ਕਰੀ ਜਾ ਰਹੀ ਹਾਂ, ਕਿਉਂਕਿ ਇੱਕੋ ਵਾਰੀ ਡਰੰਮ ਨਹੀਂ ਲਿਆਂਦੇ ਲਿਆਂਦੇ ਜਾਂਦੇ, ਕਾਫੀ ਮਹਿੰਗੇ ਵੀ ਪੈ ਜਾਂਦੇ ਆ ਡਰੰਮ, ਅਤੇ ਦੂਜਾ ਮਿੱਟੀ ਚੜਾਉਣੀ ਵੀ ਥੋੜ੍ਹੀ ਮੁਸ਼ਕਲ ਹੁੰਦੀ ਆ। ਇਹ ਵਾਲਾ ਮੈਂ ਦੇਸੀ ਅਮਰੂਦ ਲਗਾਇਆ ਹੋਇਆ ਚਾਹ ਵਾਸਤੇ, ਇਹਦੀ ਆਪਾਂ ਗ੍ਰੀਨ ਟੀ ਬਣਾਈ ਦੀ ਇਹਦੇ ਪੱਤਿਆਂ ਦੀ, ਤੇ ਉਹ ਮੈਂ ਤੋੜ ਲਏ ਆ ਪੱਤੇ ਵੀ ਹੁਣ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ। ਇਹਨੂੰ ਹੁਣ ਫਲਾਵਰਿੰਗ ਆ ਗਈ ਆ ਰੈੱਡ ਡਾਇਮੰਡ ਗੁਆਵਾ ਨੂੰ। ਦੇਖੋ ਤੁਸੀਂ, ਜਿਹੜੇ ਪਹਿਲੇ ਅਮਰੂਦ ਸੀ ਨਾ ਉਹ ਤਾਂ ਸਾਰੇ ਵੇਸਟ ਹੀ ਹੋ ਗਏ, ਕਾਣੇ ਹੋ ਜਾਂਦੇ ਆ। ਜਿਹੜਾ ਹੁਣ ਫਲ ਲੱਗ ਰਿਹਾ ਆ ਇਹ ਲਗਭਗ ਨਵੰਬਰ ਦਸੰਬਰ ਦੇ ਵਿੱਚ ਪੱਕੂਗਾ। ਇਹ ਵਾਲਾ ਫਲ ਸਹੀ ਰਹਿਣਾ ਆ, ਇਹਨੂੰ ਕੋਈ ਕੀਟ ਵਗੈਰਾ ਨਹੀਂ ਲੱਗਣੇ ਹੈਗੇ। ਤੇ ਜੇ ਤੁਸੀਂ ਵੀ ਕੋਈ ਫਲਾਂ ਵਾਲਾ ਬੂਟਾ ਲਗਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਮੌਸਮ ਚੱਲ ਰਿਹਾ ਆ ਹੁਣ, ਤੇ ਤੁਸੀਂ ਲਿਆਣ ਕੇ ਜ਼ਰੂਰ ਲਗਾਓ। ਖਾਸ ਤੌਰ ਤੇ ਇਹ ਨਿੰਬੂ ਦਾ ਬੂਟਾ ਜ਼ਰੂਰ ਲਗਾਓ ਜਿਹਦੇ ਕਿ ਪੱਤੇ ਇਸ ਤਰ੍ਹਾਂ ਦੇ ਆ। ਮੈਂ ਤੁਹਾਨੂੰ ਕੱਲ੍ਹ ਜ਼ਮੀਨ ਤੇ ਵੀ ਲੱਗਾ ਹੋਇਆ ਬੂਟਾ ਦਿਖਾਇਆ ਸੀ, ਤੇ ਇਹ ਵਾਲਾ ਵੀ ਤੁਸੀਂ ਦੇਖ ਲਓ, ਇਹ ਵੀ ਸੇਮ ਹੀ ਵੈਰਾਈਟੀ ਆ। ਬਹੁਤ ਵਧੀਆ ਇਹਨੂੰ ਨਿੰਬੂ ਲੱਗਦੇ ਆ ਤੇ ਭਰ ਗਰਮੀਆਂ ਦੇ ਵਿੱਚ ਲੱਗਦੇ ਆ, ਸਰਦੀਆਂ 'ਚ ਨਿੰਬੂ ਇਹਨੂੰ ਨਹੀਂ ਲੱਗਦਾ, ਗਰਮੀਆਂ ਦੇ ਵਿੱਚ ਹੀ ਦੋ ਸੀਜ਼ਨ 'ਚ ਲੱਗ ਜਾਂਦੇ ਆ। ਇਹ ਵੀ ਸੇਮ ਹੀ ਲੱਗ ਰਿਹਾ ਮੈਨੂੰ, ਬਾਕੀ ਨਿੰਬੂ ਲੱਗਣ ਤੇ ਹੀ ਪਤਾ ਲੱਗ ਸਕਦਾ।
ਇਹ ਕਿੰਨੂ ਆ, ਇਹ ਵਾਲਾ ਕਾਗਜ਼ੀ ਨਿੰਬੂ ਆ। ਕਾਗਜ਼ੀ ਨਿੰਬੂ ਨੂੰ ਤਾਂ ਸਦਾ ਹੀ ਫਲ ਲੱਗਾ ਰਹਿੰਦਾ, ਫੁੱਲ ਨਿਕਲ ਰਹੇ ਆ। ਇਹ ਵੱਡੇ ਵੱਡੇ ਨਿੰਬੂ ਆ। ਇੱਧਰ ਦੇਖੋ ਛੋਟੇ ਛੋਟੇ ਨਿੰਬੂ ਆ। ਇੱਕ ਮੈਂ ਨਿੰਬੂ ਦੀ ਤੁਹਾਨੂੰ ਹੋਰ ਵੈਰਾਈਟੀ ਦਿਖਾਉਣੀ ਆ, ਇਹ ਵੀ ਬਹੁਤ ਵਧੀਆ ਹੈ। ਇਹ ਮੈਂ ਬਹੁਤ ਦੇਰ ਦਾ ਹੀ ਨਿੰਬੂ ਲਿਆਂਦਾ ਹੋਇਆ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਛੋਟੇ ਛੋਟੇ ਨਿੰਬੂ ਵੀ ਲੱਗੇ ਹੋਏ ਆ ਤੇ ਇਹਨੂੰ ਇਸ ਤਰ੍ਹਾਂ ਵੱਡੇ ਵੱਡੇ ਨਿੰਬੂ ਵੀ ਲੱਗੇ ਹੋਏ ਆ, ਤੇ ਇੱਧਰ ਇਹਦੇ ਨਾਲ ਹੀ ਇਹਨੂੰ ਇਸ ਸਾਈਜ਼ ਦੇ ਵੀ ਨਿੰਬੂ ਲੱਗੇ ਆ। ਮਤਲਬ ਇਹਨੂੰ ਸਦਾ ਹੀ ਨਿੰਬੂ ਲੱਗੇ ਰਹਿੰਦੇ ਇਸੇ ਤਰ੍ਹਾਂ। ਕੋਈ ਵੀ ਸੀਜ਼ਨ ਇੱਦਾਂ ਦਾ ਨਹੀਂ ਹੁੰਦਾ ਕਿ ਜਦੋਂ ਇਹਨੂੰ ਨਿੰਬੂ ਨਾ ਲੱਗਣ। ਇੱਕ ਇਸ ਤਰ੍ਹਾਂ ਦੀ ਜਿਹੜੀ ਟਾਹਣੀ ਵਿੱਚੋਂ ਨਿਕਲਦੀ ਹੈ ਨਾ, ਬਿਲਕੁਲ ਜਿਹੜੀ ਤੁਸੀਂ ਦੇਖੋ ਸਿੱਧੀ ਜਾਂਦੀ ਆ। ਵੈਸੇ ਤਾਂ ਜ਼ਿਆਦਾਤਰ ਪਤਾ ਹੀ ਹੁੰਦਾ ਜਿਹੜੇ ਇਸ ਤਰ੍ਹਾਂ ਆਪਣੇ ਬੂਟੇ ਵਗੈਰਾ ਲਗਾਉਂਦੇ ਆ, ਇਹ ਮੇਲ ਪਲਾਂਟ ਟਾਹਣੀ ਨਿਕਲਦੀ ਆ ਵਿੱਚੋਂ, ਬਿਲਕੁਲ ਸਿੱਧੀ ਜਾਣਾ ਇਹਨੇ ਇਸ ਤਰ੍ਹਾਂ। ਦੂਜੀ ਤੁਸੀਂ ਦੇਖੋ, ਝਾੜੀ ਨੁਮਾ ਜੀ ਦਿਸ ਰਹੀ ਆ ਨਾ, ਇਹ ਦੇਖੋ ਤੁਸੀਂ, ਬਿਲਕੁਲ ਸਿੱਧੀ ਆ ਤਾਂ ਅਲੱਗ ਦਿਸ ਰਹੀ ਆ ਇਹ। ਤੇ ਇਹਨੂੰ ਤੁਸੀਂ ਕਟਿੰਗ ਕਰ ਦਿਓ। ਇਹ ਬਹੁਤ ਸਾਰਾ ਜਿਹੜਾ ਖਾਦ ਵਗੈਰਾ ਆਪਾਂ ਪਾਉਂਦੇ ਆ ਨਾ, ਇਹੀ ਟਾਹਣੀ ਲੈ ਜਾਂਦੀ ਆ। ਇਹਨੂੰ ਕੁਛ ਨਹੀਂ ਲੱਗਣਾ ਹੁੰਦਾ, ਨਾ ਇਹਨੂੰ ਨਿੰਬੂ ਲੱਗਣੇ ਆ, ਨਾ ਇਹਨੂੰ ਕੁਛ ਨਹੀਂ ਲੱਗਣਾ। ਬਸ ਇਹਨੇ ਇਸੇ ਤਰ੍ਹਾਂ ਸਿੱਧੀ ਜਾਣਾ ਆ, ਨਾ ਇਹਨੂੰ ਟਾਹਣੀਆਂ ਵਗੈਰਾ ਜ਼ਿਆਦਾ ਨਿਕਲਣੀਆਂ। ਆ ਦੇਖੋ, ਬਿਲਕੁਲ ਨੀਚੇ ਜਾ ਰਹੀ ਹੈ ਨਾ ਸਿੱਧੀ। ਇਹ ਵਾਲਾ ਝਾੜੀ ਨੁਮਾ ਵੱਧ ਰਿਹਾ, ਇਹਦੀ ਤੁਸੀਂ ਕਟਿੰਗ ਕਰ ਦਿਓ। ਨਿੰਬੂ ਦੇ ਵਿੱਚ ਕਿੰਨੂ, ਮਾਲਟਾ, ਮਸੰਮੀ, ਸੰਤਰਾ, ਮਤਲਬ ਜਿੰਨੇ ਵੀ ਸਿਟਰਸ ਦੇ ਹੁੰਦੇ ਆ ਨਾ ਫਰੂਟ ਪਲਾਂਟ, ਉਹਨਾਂ ਦੇ ਵਿੱਚ ਇਹ ਹੁੰਦੀ। ਇਹਨੂੰ ਤੁਸੀਂ ਕਟਿੰਗ ਕਰ ਦਿਆ ਕਰੋ ਜਦੋਂ ਹੀ ਤੁਹਾਨੂੰ ਇਹ ਦਿਸਦੀ ਆ। ਇੱਧਰ ਮੇਰਾ ਐਵਾਕਾਡੋ ਦਾ ਬੂਟਾ ਆ, ਇਹ ਵੀ ਲਗਭਗ ਦੂਜੇ ਸਾਲ ਦਾ ਹੋ ਗਿਆ ਆ ਤੇ ਇਹਨੂੰ ਵੀ ਹਜੇ ਤੱਕ ਫਲ ਨਹੀਂ ਲੱਗਾ। ਇਹ ਉਹੀ ਕਾਗਜ਼ੀ ਨਿੰਬੂ, ਕਾਗਜ਼ੀ ਨਿੰਬੂ ਦੇ ਮੇਰੇ ਕੋਲ ਦੋ ਬੂਟੇ ਆ। ਇਹ ਹੈਗਾ ਜੀ ਮਾਲਟਾ, ਮਾਲਟੇ ਨੂੰ ਵੀ ਹਜੇ ਨਹੀਂ ਫਲ ਲੱਗਾ। ਸੰਤਰਾ, ਇੱਧਰ ਇਹ ਹੈਗੇ ਆ ਜੀ ਕਿੰਨੂ। ਕਿੰਨੂਆਂ ਨੂੰ ਫਲ ਪਹਿਲੇ ਸਾਲ ਹੀ ਲੱਗ ਜਾਂਦਾ ਆ। ਬਹੁਤ ਆਸਾਨ ਬੂਟਾ ਸਭ ਤੋਂ। ਜੇ ਕਿਸੇ ਨਵੇਂ ਭੈਣ ਨੇ ਬੂਟਾ ਲਗਾਉਣਾ ਤਾਂ ਤੁਸੀਂ ਕਿੰਨੂ ਦਾ ਲਗਾਓ ਤਾਂ ਅਮਰੂਦ, ਇਹਨਾਂ ਦੋਨਾਂ ਨੂੰ ਫਲ ਪਹਿਲੀ ਵਾਰੀ ਹੀ ਲੱਗ ਜਾਂਦਾ। ਪਹਿਲੇ ਸਾਲ ਹੀ ਤੁਹਾਨੂੰ ਜਿਹੜਾ ਫਲ ਵਾ ਗਮਲੇ ਦੇ ਵਿੱਚ ਉਹ ਮਿਲ ਜੂਗਾ। ਤੇ ਬੇਰ, ਬੇਰ ਨੂੰ ਵੀ ਪਹਿਲੇ ਸਾਲ ਹੀ ਫਰੂਟਿੰਗ ਆ ਜਾਂਦੀ, ਤੇ ਚੀਕੂ। ਇਹ ਚਾਰ ਪੰਜ ਕਿਸਮਾਂ ਆ ਜਿਨ੍ਹਾਂ ਨੂੰ ਤੁਸੀਂ ਪਹਿਲੇ ਸਾਲ ਹੀ ਫਲ ਲੈ ਸਕਦੇ ਹੋ। ਇੱਧਰ ਦੇਖੋ ਤੁਸੀਂ, ਕਿੰਨੂ ਵੀ ਲੱਗੇ ਹੋਏ ਆ। ਇਹ ਹੈਗਾ ਜੀ ਗਲਗਲ ਦਾ ਬੂਟਾ, ਪਰ ਉਹ ਹਜੇ ਇਹਨੂੰ ਲੱਗੀਆਂ ਨਹੀਂ ਆ। ਜਦੋਂ ਲੱਗਣਗੀਆਂ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਉਹ ਸ਼ੇਅਰ ਕਰ ਦੇਵਾਂਗੇ, ਕਿਉਂਕਿ ਨਿੰਬੂਆਂ ਦੀਆਂ ਕਾਫੀ ਵੈਰਾਈਟੀਆਂ ਇਹੋ ਜਿਹੀਆਂ, ਜਦੋਂ ਆਪਾਂ ਛੋਟਾ ਬੂਟਾ ਲਿਆਉਂਦੇ ਆ ਨਾ, ਸੰਤਰਾ, ਮਾਲਟਾ, ਮਸੰਮੀ ਹੋ ਗਈ, ਥਾਈ ਮਸੰਮੀ, ਚਾਈਨੀਜ਼ ਔਰੇਂਜ, ਇਹਨਾਂ ਦੇ ਪੱਤੇ ਲਗਭਗ ਸੇਮ ਸੇਮ ਹੀ ਹੁੰਦੇ ਆ, ਕੋਈ ਖਾਸ ਫਰਕ ਨਹੀਂ ਹੁੰਦਾ। ਹੁਣ ਆਹ ਚਾਈਨੀਜ਼ ਸੰਤਰਾ ਆ, ਇਹਦਾ ਫਿਰ ਵੀ ਪਤਾ ਲੱਗ ਜਾਂਦਾ, ਇਹਦੇ ਪੱਤੇ ਬਿਲਕੁਲ ਛੋਟੇ ਛੋਟੇ ਹੁੰਦੇ ਇਸ ਤਰ੍ਹਾਂ। ਸਭ ਤੋਂ ਮਿੱਠਾ ਸੰਤਰਾ ਮੈਨੂੰ ਇਹੀ ਲੱਗਦਾ ਚਾਈਨੀਜ਼ ਸੰਤਰਾ। ਸੰਤਰਾ ਮਤਲਬ ਕਿੰਨੂ ਵਾਂਗੂ ਹੀ ਹੁੰਦਾ ਇਹ, ਜਿਹੜੇ ਇਹਦੇ ਛਿਲਕੇ ਹੁੰਦੇ ਨਾ, ਉਹ ਕਿੰਨੂ ਵਾਂਗੂ ਹੀ ਹੁੰਦੇ ਆ, ਸੰਤਰੇ ਵਾਂਗੂ ਨਹੀਂ ਹੁੰਦੇ, ਪਰ ਮਿਠਾਸ ਬਹੁਤ ਆ ਇਹਦੇ ਵਿੱਚ, ਕਿਉਂਕਿ ਇਹ ਮੇਰੇ ਕੋਲ ਨਾ ਇੱਕ ਜ਼ਮੀਨ ਤੇ ਵੀ ਲੱਗਾ ਹੋਇਆ ਆ।
ਇਹ ਆਮ ਨੋਰਮਲ ਜਿਹੜਾ ਸੰਤਰਾ, ਬਾਕੀ ਫਲ ਪੱਕੂਗਾ ਤਾਂ ਫਿਰ ਲੱਗਣਾ ਆ ਪਤਾ, ਕਿਉਂਕਿ ਵਿੱਚ ਦੋ ਤਿੰਨ ਵੈਰਾਈਟੀਆਂ ਮੇਰੇ ਕੋਲ ਉਹ ਵੀ ਸੀਗੀਆਂ, ਡਿਕਪੋਨ ਔਰੇਂਜ ਅਤੇ ਇੱਕ ਵੈਰਾਈਟੀ ਹੋਰ ਹੁੰਦੀ, ਉਹ ਵੀ ਕਾਫੀ ਮਹਿੰਗਾ ਬੂਟਾ ਮਿਲਦਾ ਆ, ਪਰ ਪਹਿਚਾਣ ਨਹੀਂ ਹੁੰਦੀ ਉਹਨਾਂ ਦੀ ਇਸ ਤਰ੍ਹਾਂ। ਜਦੋਂ ਫਲ ਪੱਕੂਗਾ ਫਿਰ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਦਾਂਗੇ। ਇੱਕ ਵਾਰੀ ਸਾਰਾ ਆਪਾਂ ਤੁਹਾਨੂੰ ਓਵਰਵਿਊ ਦਿਖਾ ਦਿੰਦੇ ਹਾਂ ਆਪਣੇ ਫਲਾਂ ਵਾਲੇ ਬੂਟੇ ਦਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਫਲਾਂ ਵਾਲੇ ਬੂਟੇ ਜ਼ਰੂਰ ਲਗਾਓ। ਇੱਧਰ ਆਪਾਂ ਗਰੋ ਬੈਗ ਭਰ ਦਿੱਤੇ ਭਿੰਡੀਆਂ ਲਗਾਉਣ ਵਾਸਤੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਜਿਉਂਦੇ ਵਸਦੇ ਰਹੋ।